ਜਾ ਰਿਹਾ ਸੀ। ਉਸ ਵਿੱਚ ਇੱਕ ਸਾਡੇ ਨਾਲ ਮੌਜੂਦ ਨੇ, ਇੱਕ ਕਪਲ ਹੈ ਜੋ ਹਰ ਵਾਰ ਇਹ ਬਲੱਡ ਡੋਨੇਟ ਕਰਦਾ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਤੁਸੀਂ ਕਿੰਨੀ ਵਾਰ ਆਪਣਾ ਦੋਨੋਂ ਜਣੇ ਬਲੱਡ ਇਕੱਠਾ ਦਾਨ ਕਰਦੇ ਹੋ?
ਮੈਂ ਚਾਲੀਵੀਂ ਵਾਰ ਕਰ ਰਿਹਾ ਜੀ ਤੇ ਮੇਰੇ ਮਿਸਿਸ ਨੇ ਤੀਸਰੀ ਵਾਰ।
ਤੁਹਾਡੇ 'ਚ ਜਨੂਨ ਇਹ ਕਿਵੇਂ ਤੇ ਕਦੋਂ ਪੈਦਾ ਹੋਇਆ ਜੀ?
ਅਸੀਂ ਡੇਰਾ ਚ ਸਰਸਾ ਤੋਂ ਡਾਕਟਰ ਐਮ ਐਸ ਜੀ ਜਿਹੜੇ ਸੰਤ ਨੇ, ਉਹਨਾਂ ਦੇ ਅਨੁਯਾਈ ਹਾਂ ਜੀ। ਸਾਡੇ ਇੱਕ ਸੌ ਸਤਾਹਠ ਮਾਨਵਤਾ ਕਾਰਜ ਜਿਹੜੇ ਡੇਰਾ ਸੱਚਾ ਸੌਦਾ ਵੱਲੋਂ ਕੀਤੇ ਜਾ ਰਹੇ ਨੇ, ਉਹਨਾਂ ਵੱਲੋਂ ਇੱਕ ਕਾਰਜ ਹੈ ਇਹ ਵੀ ਹੈ ਰਕਤਦਾਨ ਕਰਨਾ। ਅਸੀਂ ਕਿਤੇ ਵੀ ਰੋਡ ਐਕਸੀਡੈਂਟ ਹੈ, ਕਿਸੇ ਨੂੰ ਜ਼ਰੂਰਤ ਹੈ, ਥੈਲੇਸੀਮੀਆ ਦੇ ਮਰੀਜ਼ ਨੇ, ਕੁਝ ਵੀ, ਅਸੀਂ ਹਰ ਇੱਕ ਨੂੰ ਬਲੱਡ ਡੋਨੇਟ ਕਰਦੇ ਹਾਂ। ਹਰ ਤੀਸਰੇ ਮਹੀਨੇ, ਤਿੰਨ ਮਹੀਨੇ ਬਾਅਦ ਅਸੀਂ ਬਲੱਡ ਡੋਨੇਟ ਰੈਗੂਲਰ ਕਰਦੇ ਹਾਂ।
ਤੁਹਾਨੂੰ ਕਿਸੇ ਪ੍ਰਕਾਰ ਦਾ ਕੋਈ ਪ੍ਰੈਸ਼ਰ ਜਾਂ ਕੋਈ ਹਾਂ?
ਨਹੀਂ ਨਹੀਂ, ਕੋਈ ਪ੍ਰੈਸ਼ਰ ਨਹੀਂ ਹੈਗਾ ਜੀ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਬਲੱਡ ਡੋਨੇਟ ਕਰਕੇ ਜੀ, ਤੇ ਮੈਨੂੰ ਐਵੇਂ ਹੈ ਕਿ ਹਰ ਵਾਰ ਐਵੇਂ ਬਲੱਡ ਡੋਨੇਟ ਕਰਦੇ ਰਹੀਏ, ਮਤਲਬ ਗੁਰੂ ਜੀ ਦੇ ਵਚਨਾਂ ਤੇ ਚੱਲਦੇ ਹੋਏ, ਐਮਐਸ ਜੀ, ਡਾਕਟਰ ਐਮਐਸ ਜੀ ਦੇ ਵਚਨਾਂ ਤੇ ਚੱਲਦੇ ਹੋਏ ਕਿ ਹਰ ਵਾਰ ਅਸੀਂ ਬਲੱਡ ਡੋਨੇਟ ਕਰਦੇ ਰਹੀਏ।
ਤੁਸੀਂ ਦੇਖ ਰਹੇ ਹੋ ਕਿ ਦੋਹਾਂ 'ਚ, ਮੀਆਂ ਬੀਬੀ 'ਚ ਜਨੂਨ ਇੰਨਾ ਹੈ ਵੀ ਇਹ ਇੱਕ ਦੂਜੇ ਨਾਲ ਰਲ ਕੇ ਵੀ ਇਕੱਠੇ ਖੂਨਦਾਨ ਦੇਣ ਆਉਂਦੇ ਨੇ। ਤਾਂ ਇਹ ਜਿਹਾ ਹੀ ਉਤਸ਼ਾਹ ਅਸੀਂ ਲੋਕਾਂ ਤੋਂ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਲੋਕ ਆ- ਆਪ ਵੀ ਆਉਣ ਤੇ ਆਪਦੇ ਬੱਚਿਆਂ ਨੂੰ, ਘਰਦਿਆਂ ਨੂੰ ਤੇ ਵਾਈਫ ਨੂੰ ਨਾਲ ਲੈ ਕੇ ਆਉਣ। ਧੰਨਵਾਦ।